ਲਓ ਜੀ, ਆ ਗਏ ਹਾਂ ਜੀ ਹੁਣ ਕਿਚਨ ਦੇ ਵਿੱਚ। ਅਸੀਂ ਆਲਸ ਨੂੰ ਕੀਤਾ ਪਰੇ ਤੇ ਐਕਟਿਵ ਹੋ ਕੇ ਆ ਗਏ ਕਿਚਨ 'ਚ। ਦਿਲ ਤੇ ਨਹੀਂ ਸੀ ਕਰਦਾ ਇੰਨੀ ਠੰਡ 'ਚ ਕੰਮ ਕਰਨ ਨੂੰ, ਰਜਾਈਆਂ 'ਚੋਂ ਨਿਕਲਣ ਨੂੰ, ਪਰ ਕਰਨਾ ਪੈਣਾ ਸੀ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਸਰਬਜੀਤ ਵਲੌਗ ਵਿੱਚ। ਅਸੀਂ ਸਾਰੇ ਠੀਕ ਆ, ਉਮੀਦ ਕਰਦੀ ਹਾਂ ਤੁਸੀਂ ਵੀ ਸਾਰੇ ਆਪਣੇ ਆਪਣੇ ਘਰਾਂ ਵਿੱਚ ਠੀਕ ਹੋਗੇ ਤੇ ਚੜ੍ਹਦੀ ਕਲਾ ਵਿੱਚ ਹੋਗੇ। ਤੇ ਦਿਨ ਹੈਗਾ ਜੀ ਇਹ ਸੈਟਰਡੇ ਦਾ, ਤੇ ਲੱਗ ਗਈ ਮੈਂ ਇੱਥੇ ਸਬਜ਼ੀ ਨੂੰ ਤੜਕਾ ਲਗਾਉਣ, ਤੇ ਰਾਜਮਾਂਹ ਵੀ ਮੈਂ ਭੇਂ ਕੇ ਰੱਖੇ ਹੋਏ ਆ ਜੀ। ਅੱਜ ਮੇਰੇ ਆਉਣਾ ਭਤੀਜੇ ਨੇ ਲੋਹੜੀ ਦੇਣ, ਤੇ ਫੋਨ ਉਹਦਾ ਸਵੇਰੇ ਸਵੇਰੇ ਆ ਗਿਆ ਸੀ ਮੇਰੇ ਬ੍ਰਦਰ ਦਾ ਕਿ ਉਹ ਆ ਰਿਹਾ ਹੈ। ਤੇ ਮੈਂ ਤਾਂ ਥੋੜ੍ਹੀ ਢਿੱਲ ਜਿਹੀ ਪਾਈ ਹੋਈ ਸੀ, ਬੜੀ ਸਲੋਅ ਸਲੋਅ ਕੰਮ ਕਰ ਰਹੀ ਸੀ। ਫਿਰ ਮੈਂ ਉੱਠੀ ਫਟਾਫਟ, ਉੱਠ ਕੇ ਰਜਾਈਆਂ ਰਜੂਈਆਂ ਚੁੱਕੀਆਂ, ਚਾਦਰਾਂ ਵਿਛਾਈਆਂ, ਡਸਟਿੰਗ ਕੀਤੀ ਸਾਰੀ, ਝਾੜੂ ਵਗੈਰਾ ਲਗਾਇਆ, ਸਾਰੇ ਪੋਚੇ ਤੇ ਨਹੀਂ ਲਗਾਏ, ਮੈਟ ਵਗੈਰਾ ਸਾਫ਼ ਕਰ ਦਿੱਤੇ ਤੇ ਸਬਜ਼ੀ ਕੱਟ ਕੇ ਤੇ ਧੋ ਕੇ ਰੱਖ ਦਿੱਤੀ ਸੀ। ਸਾਗ ਜਿਹੜਾ ਸੀ ਬਣਿਆ ਪਿਆ ਸੀਗਾ ਤੇ ਮੈਂ ਲੱਗੀ ਸੀ ਸਬਜ਼ੀ ਨੂੰ ਤੜਕਾ ਲਾਉਣ, ਤੇ ਵਰਿਆਮ ਸਿੰਘ ਕਹਿੰਦਾ ਮੰਮਾ ਸਾਗ ਨੂੰ ਵੀ ਤੜਕਾ ਲਾ ਲਓ, ਸਾਗ ਜੇ ਹੈਗਾ ਤਾਂ। ਤੇ ਇੱਥੇ ਮੈਂ ਲੱਗੀ ਸੀ ਸਾਗ ਨੂੰ ਤੜਕਾ ਲਾਉਣ। ਪਿਆਜ਼ ਮੈਂ ਕੱਟ ਲਏ ਸੀ, ਲਸਣ ਅਦਰਕ ਵਗੈਰਾ ਸਾਰਾ ਕੱਟਿਆ ਹੋਇਆ ਸੀ। ਨਾਲ ਨਾਲ ਗਰਮ ਪਾਣੀ ਨਾਲ ਗੀਜ਼ਰ ਔਨ ਕੀਤਾ ਤੇ ਬਰਤਨ ਸਾਫ਼ ਕੀਤੇ ਫਟਾਫਟ। ਮਜ਼ਾ ਬਹੁਤ ਆਉਂਦਾ ਬਰਤਨ ਸਾਫ਼ ਕਰਨ ਨੂੰ ਗਰਮ ਪਾਣੀ 'ਤੇ। ਤੇ ਸਰਦੀਆਂ ਦਾ ਮਜ਼ਾ ਹੀ ਕੁਛ ਹੋਰ ਹੈ। ਕਹਿ ਤੇ ਦਿੰਦੇ ਹਾਂ ਸਰਦੀਆਂ ਵਿੱਚ, ਗਰਮੀ ਦੇ ਵਿੱਚ ਕਹਿ ਦਿੰਦੇ ਸਰਦੀਆਂ ਚੰਗੀਆਂ ਲੱਗਦੀਆਂ, ਤੇ ਸਰਦੀਆਂ ਵਿੱਚ ਇਸ ਵਾਰ ਕਹਿ ਰਹੇ ਹਾਂ ਕਿ ਗਰਮੀਆਂ ਵਧੀਆ ਹੁੰਦੀਆਂ, ਕਿਉਂਕਿ ਇਸ ਵਾਰ ਠੰਡ ਜ਼ਿਆਦਾ ਪੈਣ ਕਰਕੇ ਨਾ ਕੰਮ ਹੀ ਨਹੀਂ ਹੋ ਰਹੇ, ਕੁਛ ਨਹੀਂ ਤੁਹਾਨੂੰ ਦਿਖਾਇਆ ਜਾ ਰਿਹਾ, ਨਾ ਕਿਤੇ ਮਾਰਕੀਟ ਜਾ ਰਹੀ ਹਾਂ। ਜਿਹੜਾ ਵੀ ਵਰਿੰਦਰ ਹੀ ਜਾਂਦੇ ਆਪ ਖੁਦ, ਕੁਛ ਸਿਹਤ ਨਾ ਠੀਕ ਹੋਣ ਕਰਕੇ, ਤੇ ਵਰਿਆਮ ਸਿੰਘ ਨੂੰ ਵੀ ਛੁੱਟੀਆਂ ਪੈ ਗਈਆਂ 14 ਤਰੀਕ ਤੱਕ, ਤੇ ਬਹੁਤ ਆਲਸ ਆਇਆ ਪਿਆ, ਕੋਈ ਕੰਮ ਟਾਈਮ ਨਾਲ ਨਹੀਂ ਹੁੰਦਾ। ਲੇਟ ਉੱਠਦੇ ਹਾਂ, ਸਵੇਰੇ ਉੱਠ ਕੇ ਇਸ਼ਨਾਨ ਕਰਕੇ ਪਾਠ ਕਰਕੇ ਫਿਰ ਰਜਾਈਆਂ 'ਚ ਵੜ ਜਾਈਦਾ ਚਾਹ ਪਾਣੀ ਪੀ ਕੇ। ਤੇ ਕਿਹੜਾ ਇੰਨਾ ਕੰਮ ਹੁੰਦਾ, ਕਹਿ ਦਿੰਦੇ ਆ ਇੱਥੇ ਕਿਹੜੇ ਤੇ ਅਸੀਂ ਪਿੰਡ 'ਚ ਮੱਝਾਂ ਗਾਵਾਂ ਦੀਆਂ ਧਾਰਾਂ ਕੱਢਣੀਆਂ, ਚੁੱਪ ਕਰਕੇ ਬੈਠੋ। ਪਰ ਸਾਡੇ ਕੰਮ ਤੇ ਉਹ ਉਨੇ ਹੀ ਆ ਕਿ ਘਟੇ ਨਹੀਂ ਆ। ਇਹਨਾਂ ਨੂੰ ਤਾਂ ਛੁੱਟੀਆਂ ਹੈਗੀਆਂ, ਪਰ ਆਪਾਂ ਨੂੰ ਤਾਂ ਨਹੀਂ ਕੋਈ ਛੁੱਟੀ, ਕਿਉਂਕਿ ਸਾਨੂੰ ਛੁੱਟੀ ਹੋ ਵੀ ਨਹੀਂ ਸਕਦੀ। ਜਿਹੜੇ ਲੇਡੀਜ਼ ਹੈ ਉਹਨਾਂ ਨੂੰ ਹਰ ਦਮ ਕੋਈ ਐਤਵਾਰ ਦੀ ਛੁੱਟੀ ਨਹੀਂ, ਕੋਈ ਸੈਟਰਡੇ ਦੀ ਛੁੱਟੀ ਨਹੀਂ, ਹਰ ਟਾਈਮ ਕੰਮ ਕਰਨਾ ਘਰ ਦਾ, ਹੈ ਨਾ। ਕਈ ਵਾਰੀ ਦਿਲ ਤੇ ਕਰਦਾ ਮੇਰਾ ਕਿ ਛੁੱਟੀ ਲੈ ਕੇ ਆਰਾਮ ਨਾਲ ਬੈਠ ਜਾਵਾਂ, ਪਰ ਕੀ ਕਰੀਏ, ਕੰਮ ਤੇ ਕਰਨੇ ਪੈਣੇ, ਰੋਟੀ ਖਾਣੀ ਪੈਣੀ, ਅਜੇ ਬੱਚੇ ਛੋਟੇ ਆ। ਤੇ ਚਲੋ ਜੀ, ਇੱਥੇ ਲੱਗੇ ਹੋਏ ਆ ਤੜਕਾ ਲਾਉਣ। ਤੇ ਇੱਥੇ ਲਾਈਟਰ ਪਤਾ ਨਹੀਂ ਕਿਉਂ ਨਹੀਂ ਸੀ, ਠੰਡਾ ਜਿਹਾ ਹੋ ਗਿਆ ਸੀਗਾ, ਚੱਲ ਨਹੀਂ ਸੀ ਰਿਹਾ। ਤੇ ਫਿਰ ਮੈਂ ਦੇਖਿਆ ਕਿ ਮਾਚਿਸ ਹੈਗੀ ਸੀ, ਮਾਚਿਸ ਦੇ ਨਾਲ ਮੈਂ ਬਾਲਿਆ। ਤੇ ਇੱਥੇ ਮੈਂ ਲੱਗ ਗਈ ਸੀ ਸਾਗ ਨੂੰ ਤੜਕਾ ਲਾਉਣ। ਇੱਕ ਬੰਨੇ ਰੱਖ ਦਿੱਤਾ ਦੁੱਧ, ਇੱਕ ਬੰਨੇ ਚਾਹ। ਚਾਹ ਦਾ ਤੁਹਾਨੂੰ ਪਤਾ ਕਿ ਸਰਦੀਆਂ ਵਿੱਚ ਸਾਰੇ ਬਹੁਤ ਪੀਂਦੇ ਚਾਹ, ਸਾਰਿਆਂ ਦੇ ਘਰਾਂ 'ਚ ਬਹੁਤ ਬਣਦੀ ਆ। ਤੇ ਵੈਸੇ ਅਸੀਂ ਚਾਹ ਬਹੁਤ ਘੱਟ ਪੀਂਦੇ ਸੀ, ਗਰਮੀਆਂ ਵਿੱਚ ਸਿਰਫ 2 ਟਾਈਮ ਚਾਹ ਪੀਦੀ ਆ।
ਤੇ ਸਰਦੀਆਂ ਦੇ ਵਿੱਚ ਦੋ ਦੋ ਤਿੰਨ ਤਿੰਨ ਵਾਰੀ ਚਾਹ ਹੋ ਜਾਂਦੀ ਹੈ, ਕਈ ਵਾਰੀ 4 ਵਜੇ ਵੀ ਹੋ ਜਾਂਦੀ ਆ। ਕਈ ਵਾਰੀ ਰਾਤ ਨੂੰ ਅਸੀਂ ਬੈਠੇ 11:30 ਵਜੇ ਜਾਂ ਕੁਛ ਵੀ 7 ਵਜੇ, ਇੰਨੇ ਵਜੇ ਜਦੋਂ ਵੀ ਦਿਲ ਕਰੇ ਤੇ ਵਰਿੰਦਰ ਕਹਿ ਦਿੰਦੇ ਚਾਹ ਬਣਾ ਲਓ। ਤੇ ਜੇ ਨਾ ਮੈਂ ਬਣਾਵਾਂ, ਰੋਟੀ ਪਾਣੀ ਬਣਾਉਣ ਖਵਾਉਣ ਤੋਂ ਬਾਅਦ ਸ਼ਾਮ ਰਾਤ ਨੂੰ ਵਰਿੰਦਰ ਚਾਹ ਬਣਾ ਕੇ ਲੈ ਆਉਂਦੇ ਹੁੰਦੇ ਆ। ਦੁੱਧ ਵਗੈਰਾ ਪੀਣ ਨੂੰ ਨਾਲੋਂ ਕਹਿ ਦਿੰਦੇ ਗੈਸ ਹੋ ਜਾਂਦੀ ਅੱਜ ਕੱਲ੍ਹ, ਤੇ ਦੁੱਧ 'ਚ ਪੱਤੀ ਪਾ ਕੇ ਇੱਦਾਂ ਹੀ ਲੈ ਲੈਣਗੇ। ਚਾਹ ਕਾਫੀ ਬਣ ਜਾਂਦੀ ਸਾਡੇ ਘਰ। ਤੇ ਇੱਥੇ ਮੈਂ ਲੱਗੀ ਸੀ ਤੜਕਾ ਲਾਉਣ ਤੇ ਕੜਾਹੀ ਦੇ ਵਿੱਚ ਮੈਂ ਸਾਗ ਕਰਨਾ ਸੀਗਾ। ਮੈਂ ਸੋਚਿਆ ਪਹਿਲਾਂ ਪੈਨ ਦੇ ਵਿੱਚ ਹੀ ਸਾਗ ਕਰ ਲੈਂਦੀ, ਫਿਰ ਮੈਂ ਕਿਹਾ ਚਲੋ ਸਾਗ ਸਾਰਾ ਜਿਹੜਾ ਜਿੰਨਾ ਵੀ ਹੈਗਾ ਸਾਰੇ ਨੂੰ ਤੜਕਾ ਲਗਾ ਲੈਂਦੇ, ਫਿਰ ਇਸ ਕਰਕੇ ਦੂਸਰੀ ਕੜਾਹੀ ਉੱਪਰੋਂ ਉਤਾਰੀ। ਰਸੋਈ 'ਚ ਘੱਟ ਜਗ੍ਹਾ ਹੋਣ ਕਰਕੇ, ਭਾਂਡੇ ਘੱਟ ਹੋਣ ਕਰਕੇ ਮੈਂ ਇਸ ਕਰਕੇ, ਸੌਰੀ, ਤੰਗ ਰਸੋਈ ਹੋਣ ਕਰਕੇ ਨਾ, ਕਿ ਜ਼ਿਆਦਾ ਜਗ੍ਹਾ ਨਾ ਹੋਣ ਕਰਕੇ ਤੇ ਭਾਂਡੇ ਮੈਂ ਉੱਪਰ ਰੱਖਦੀ ਹਾਂ। ਥੋੜ੍ਹੇ ਹੀ ਬਰਤਨ ਕੱਢੇ ਹੋਏ ਆ, ਜੇ ਜ਼ਰੂਰਤ ਪੈਂਦੀ ਹੈ ਤਾਂ ਅੰਦਰੋਂ ਕੱਢ ਲਈਦੇ ਨੇ। ਤੇ ਇੱਥੇ ਪਰ ਛੱਤੀ ਦੇ ਉੱਪਰ ਹੀ ਕੜਾਹੀਆਂ ਰੱਖੀਆਂ, ਦੋ ਤਿੰਨ ਹੀ ਕੜਾਹੀਆਂ ਲਗਾਈਆਂ ਹੋਈਆਂ। ਇੱਥੇ ਮੈਂ ਲੱਗੀ ਸੀਗੀ ਤੜਕਾ ਲਗਾਉਣ, ਮੈਂ ਕਿਹਾ ਚਲੋ ਸਬਜ਼ੀ ਨੂੰ ਤੜਕਾ ਲਗਾ ਦਿੰਦੇ ਹਾਂ। ਤੇ ਇਸ ਤੋਂ ਬਾਅਦ ਮੈਂ ਜਿਹੜੇ ਅਗਲੇ ਕੰਮ ਕਰਨੇ ਸੀ, ਉਹ ਕੱਪੜੇ ਧੋਤੇ ਹੋਏ ਨੇ, ਪਹਿਲੇ ਸੁੱਕੇ ਨਹੀਂ, ਦੂਸਰੇ ਹੋਰ ਧੁੱਪ ਗਏ ਨੇ ਤੇ ਇੱਦਾਂ ਹੀ ਮਤਲਬ ਠੰਡੇ ਠੰਡੇ ਲੱਗ ਰਹੇ। ਤੇ ਮੈਂ ਸੋਚ ਰਹੀ ਸੀ ਕਿ ਪ੍ਰੈਸ ਲਗਾ ਕੇ ਥੋੜ੍ਹੇ ਜਿਹੇ ਕਰ ਦਾਂਗੀ, ਪ੍ਰੈਸ ਕਰਕੇ ਥੋੜ੍ਹੇ ਰੱਖ ਦਾਂਗੀ ਤੇ ਥਾਂ ਥਾਂ ਹੋ ਜਾਣਗੇ। ਤੇ ਸਾਗ ਨੂੰ ਲੱਗ ਗਿਆ ਤੜਕਾ ਤੇ ਨਾਲ ਇੱਕ ਸਾਈਡ 'ਤੇ ਲੱਗ ਗਈ ਸੀ ਮੈਂ ਗਾਜਰਾਂ ਦੀ ਸਬਜ਼ੀ ਨੂੰ ਤੜਕਾ ਲਾਉਣ। ਤੇ ਬਾਕੀ ਹੋਰ ਛੋਟੇ ਛੋਟੇ ਕੰਮ ਕਰਨੇ ਸੀ, ਜਿਵੇਂ ਇੱਦਾਂ ਹੁੰਦਾ ਕਿ ਕੰਮ ਕਰੋ ਤੇ ਬਹੁਤ ਕੰਮ ਹੁੰਦੇ, ਨਾ ਕਰੋ ਤੇ ਨਹੀਂ। ਇੱਧਰ ਮੈਂ ਮਲਾਈ ਲਾਈ, ਦੁੱਧ ਰੱਖਿਆ ਅੰਦਰ ਤੇ ਮਲਾਈ ਵੀ ਰਿੜਕਣ ਵਾਲੀ ਆ, ਉਹ ਤੇ ਚਲੋ ਝੱਟ ਰਿੜਕੀ ਜਾਣੀ ਸੀਗੀ। ਤੇ ਇੱਥੇ ਮੈਂ ਵੇਖ ਰਹੀ ਸੀ, ਹਾਏ ਤੜਕਾ ਕਿਉਂ ਨਹੀਂ ਭੁੱਜ ਰਿਹਾ? ਦੇਖਿਆ ਤੇ ਥੱਲੇ ਗੈਸ ਬੰਦ ਹੋਈ ਪਈ, ਸਿਲੰਡਰ ਖਤਮ ਹੋਇਆ ਸੀ। ਫਿਰ ਵਰਿੰਦਰ ਨੇ ਸਿਲੰਡਰ ਬਾਹਰੋਂ ਚੁੱਕ ਕੇ ਲਿਆਂਦਾ ਤੇ ਲਗਾਇਆ। ਤੇ ਇੱਥੇ ਮੈਂ ਤੜਕਾ ਲਾ ਲਿਆ ਸੀ ਆਮ ਬੇਸਿਕ ਮਸਾਲੇ ਪਾ ਕੇ, ਆਲੂ ਮਟਰ ਗਾਜਰਾਂ ਦਾ ਤੜਕਾ ਲੱਗ ਗਿਆ ਸਬਜ਼ੀ ਨੂੰ। ਉੱਧਰ ਮੇਰੇ ਸਾਗ ਨੂੰ ਤੜਕਾ ਲੱਗ ਗਿਆ, ਨਾਲ ਮੈਂ ਬਰਤਨ ਸਾਫ਼ ਕਰ ਲਏ, ਚਾਹ ਸਾਡੀ ਬਣ ਗਈ ਨਾਲ। ਤੇ ਹੁਣ ਚਾਹ ਪੀਵਾਂਗੇ, ਚਾਹ ਪੀਣ ਤੋਂ ਬਾਅਦ ਅਗਲੇ ਕੰਮ ਕਰਾਂਗੇ। ਇੱਥੇ ਜੀ ਸ਼ਾਮ ਦੀ ਕਿ ਰਾਜਮਾਂਹ ਵਗੈਰਾ ਮੈਂ ਭਿਉਂ ਕੇ ਰੱਖ ਲਏ ਸੀ। ਮੇਰਾ ਆਇਆ ਸੀ ਭਤੀਜਾ, ਉਸ ਤੋਂ ਬਾਅਦ ਮੈਂ ਬਿਲਕੁਲ ਵੀਡੀਓ ਨਹੀਂ ਬਣਾਈ ਸੀਗੀ ਕਿ ਰੋਟੀ ਪਾਣੀ ਖਾ ਕੇ, ਚਾਹ ਪਾਣੀ ਪੀ ਕੇ ਤੇ ਗੱਲਾਂ ਬਾਤਾਂ ਕਰਦੇ ਰਹੇ। ਉਹ ਆਇਆ ਸੀ ਲੋਹੜੀ ਲੈ ਕੇ ਤੇ ਲੋਹੜੀ ਦਾ ਸਮਾਨ ਤੋਂ ਜ਼ਿਆਦਾ ਟੇਬਲ 'ਤੇ ਪਿਆ। ਇਹ ਤੇ ਵਰਿੰਦਰ ਗਏ ਸੀ ਮਾਰਕੀਟ ਤੇ ਇਹ ਵੀ ਲੈ ਆਏ ਮੂੰਗਫਲੀ ਵਗੈਰਾ, ਮੇਰਾ ਉਹ ਵੀ ਕਾਫੀ ਸਮਾਨ ਭਤੀਜਾ ਵੀ ਲੈ ਆਇਆ ਤੇ ਇੱਥੇ ਵਰਿੰਦਰ ਵੀ ਕਾਫੀ ਲੈ ਆਏ ਨੇ, ਕਿਉਂਕਿ ਸਰਦੀਆਂ ਵਿੱਚ ਤੁਹਾਨੂੰ ਪਤਾ ਹੀ ਹੈ ਭੁੱਗਾ ਦੀ ਬਰਫੀ ਹੈ, ਬਹੁਤ ਸਵਾਦ ਹੁੰਦੀ ਹੈ। ਤੇ ਮੈਂ ਵੈਸੇ ਨਾ ਵੀਡੀਓ ਵੀ ਬਣਾਈ ਸੀ, ਮੈਂ ਬਣਾਏ ਸੀ ਤਿਲ ਦੇ ਲੱਡੂ ਤੇ ਬਹੁਤ ਸਵਾਦ ਸੀ ਬਣੇ, ਤੇ ਉਹਦੀ ਮੈਂ ਵੀਡੀਓ ਬਣਾਈ ਸੀ, ਪਰ ਉਹਦੀ ਨਾ ਮੈਂ ਥੋੜ੍ਹੀ ਸਟੋਰੇਜ ਜ਼ਿਆਦਾ ਹੋਣ ਕਰਕੇ ਫੋਨ 'ਤੇ ਉਹ ਡਿਲੀਟ ਹੋ ਗਈ ਵੀਡੀਓ, ਉਹ ਵੀ ਨਹੀਂ ਮੇਰੇ ਕੋਲ ਪਾਈ ਗਈ। ਤੇ ਕਾਫੀ ਦਿਨਾਂ ਤੋਂ ਮੈਂ ਤੁਹਾਨੂੰ ਕੋਈ ਖਾਸ ਵੀਡੀਓ ਨਹੀਂ ਬਣਾ ਕੇ ਦਿਖਾ ਰਹੀ, ਕੋਈ ਘਰ ਦਾ ਕੰਮ, ਕੋਈ ਡਸਟਿੰਗ, ਕੋਈ ਸਫਾਈ, ਕੋਈ ਨਹੀਂ ਇੱਦਾਂ ਦਾ, ਬਸ ਕਿਚਨ ਦਾ ਹੀ ਤੁਹਾਨੂੰ ਦਿਖਾਈ ਜਾ ਰਹੀ ਹਾਂ। ਤੇ ਤੁਸੀਂ ਬੋਰ ਹੋ ਗਏ ਹੋਣੇ ਮੇਰਾ ਕਿਚਨ ਦਾ ਕੰਮ ਦੇਖ ਦੇਖ ਕੇ। ਕੋਈ ਨਹੀਂ, ਧੁੱਪਾਂ ਲੱਗਣਗੀਆਂ ਫਿਰ ਤੁਹਾਨੂੰ ਬਾਹਰ ਵੀ ਲੈ ਕੇ ਜਾਵਾਂਗੇ ਆਪਣੇ ਨਾਲ। ਤੇ ਲਓ ਜੀ, ਇੱਥੇ ਜਿਹੜਾ ਸਮਾਨ ਲਿਆਂਦਾ ਸੀ ਇਹਨਾਂ ਨੂੰ ਮੈਂ ਹੁਣ ਰੀਫਿਲ ਕਰ ਦਾਂਗੀ, ਮੈਂ ਡੱਬਿਆਂ ਵਿੱਚ ਰੱਖ ਦਾਂਗੀ, ਜਿਹੜੀ ਥਾਂ ਥਾਂ ਚੀਜ਼ਾਂ 'ਤੇ ਪਾ ਕੇ ਰੱਖ ਦਾਂਗੀ, ਕਿ ਨਹੀਂ ਤਾਂ ਬੱਚੇ, ਮੈਨੂੰ ਹੁੰਦਾ ਮੋਸਟਲੀ ਕਿ ਬੱਚਿਆਂ ਨੂੰ ਪੈਸੇ ਦੇਣੇ ਨਹੀਂ ਚਾਹੀਦੇ, ਕਿ ਬਾਹਰੋਂ ਜਾ ਕੇ ਚੀਜ਼ ਖਰੀਦਣ। ਘਰ ਹੀ ਫਰੂਟ ਲੈ ਕੇ ਰੱਖੋ, ਚੀਜ਼ਾਂ ਲੈ ਕੇ ਰੱਖੋ ਕਿ ਆਪਣੇ ਬੱਚੇ ਨੂੰ ਜਿਹੜਾ ਤੁਸੀਂ ਆਪਣੇ ਘਰ ਤੋਂ ਹੀ ਆਪ ਚੀਜ਼ਾਂ ਦਿਓ ਕਿ ਉਹਨੂੰ ਪੈਸੇ ਖਰਚਣ ਦੀ ਆਦਤ ਨਾ ਪਾਓ। ਨਾ ਮੈਂ ਸ਼ੁਰੂ ਤੋਂ ਹੀ ਆਪਣੇ ਬੱਚਿਆਂ ਨੂੰ ਪੈਸੇ ਦੀ ਲਾਲਚ ਨਹੀਂ ਦਿੱਤਾ ਕਿ ਉਹਨਾਂ ਨੂੰ ਪੈਸੇ ਦੇ ਕੇ ਉਹ ਜਾ ਕੇ ਖਰੀਦ ਕੇ ਲੈ ਕੇ ਆਉਣ ਚੀਜ਼। ਜਿਹੜੀ ਚੀਜ਼ ਉਹ ਸਾਥੋਂ ਮੰਗਣ ਤਾਂ ਅਸੀਂ ਉਹਨਾਂ ਨੂੰ ਲੈ ਕੇ ਦੇਈਏ। ਇੱਦਾਂ ਬੱਚਿਆਂ ਨੂੰ ਅੱਛੀਆਂ ਆਦਤਾਂ ਪੈਂਦੀਆਂ ਨੇ ਅਤੇ ਪੈਸੇ ਦਾ ਲਾਲਚ ਨਹੀਂ ਬਿਲਕੁਲ ਦੇਣਾ ਚਾਹੀਦਾ ਬੱਚਿਆਂ ਨੂੰ, ਕਿ ਜੇ ਅਸੀਂ ਪੈਸੇ ਫੜਾਵਾਂਗੇ ਕਿ ਜਾਓ ਜਾ ਕੇ ਉੱਥੋਂ ਚੀਜ਼ ਲੈ ਕੇ ਆਓ। ਪਹਿਲਾਂ ਡੈਡੀ ਹੁੰਦੇ ਸੀਗੇ ਅਤੇ ਡੈਡੀ ਵਰਿਆਮ ਨੂੰ ਕਈ ਵਾਰੀ ਉਹਨਾਂ ਨੇ ਪੈਸੇ ਦੇਣੇ ਕਿ ਲੈ ਬਾਹਰ ਚਿਪਸ ਵਗੈਰਾ ਲੈ ਲੈ। ਫਿਰ ਮੈਂ ਡੈਡੀ ਨੂੰ ਮਨ੍ਹਾ ਕੀਤਾ, ਡੈਡੀ ਤੁਸੀਂ ਇਹਨੂੰ ਪੈਸੇ ਬਿਲਕੁਲ ਨਾ ਦਿਆ ਕਰੋ, ਇੱਦਾਂ ਆਦਤਾਂ ਖਰਾਬ ਹੁੰਦੀਆਂ ਬੱਚੇ ਦੀਆਂ। ਅਤੇ ਅਸੀਂ ਘਰ ਚੀਜ਼ ਲਿਆ ਕੇ ਦੇਈਏ ਤਾਂ ਉਹ ਬਹੁਤ ਵਧੀਆ ਗੱਲ ਹੁੰਦੀ ਹੈ। ਅਤੇ ਇੱਥੇ ਬਿਸਕਟਾਂ ਵਾਲੇ ਸਭ ਖਾਲੀ ਹੋਏ ਪਏ ਸੀ ਅਤੇ ਇੱਥੇ ਮੈਂ ਪਾਉਣ ਲੱਗੀ, ਮੈਂ ਕਿਹਾ ਪਾ ਕੇ ਸਾਰਾ ਸਮਾਨ ਮੈਂ ਰੱਖਾਂ ਥਾਂ ਥਾਈਂ। ਅਤੇ ਇਹ ਕਿਉਂਕਿ ਉਹਨਾਂ ਦਾ ਤਾਂ ਲਿਆਉਣ ਦਾ ਕੰਮ ਹੈ ਅਤੇ ਆਪਾਂ ਦਾ ਸਾਂਭਣ ਦਾ ਕੰਮ ਹੈ। ਜੇ ਅਸੀਂ ਸਾਰੀਆਂ ਚੀਜ਼ਾਂ ਵਿਸਤਾਰ ਦੇ ਨਾਲ ਨਾ ਰੱਖਾਂਗੇ ਤਾਂ ਖਿਲਾਰਾ ਜਿਹਾ ਪਿਆ ਰਹਿੰਦਾ ਲਿਫਾਫਿਆਂ 'ਚ। ਅਤੇ ਇੱਥੇ ਮੈਂ ਸਾਰਾ ਹੀ ਜਿਹੜਾ ਰੀਫਿਲ ਕਰ ਦਾਂਗੀ, ਬਿਸਕਿਟ ਵਗੈਰਾ ਇਹਦੇ 'ਚ ਪਾ ਕੇ ਰੱਖਤੇ। ਐਲੂਮੀਨੀਅਮ ਦਾ ਇਹ ਡੱਬਾ ਇਹ 'ਚ ਬਹੁਤ ਵਧੀਆ ਰਹਿੰਦੇ ਆ। ਅਤੇ ਇਹ ਵੀ ਪਲਾਸਟਿਕ ਦਾ ਡੱਬਾ ਸੀ ਬਰਫੀ ਵਾਲਾ, ਅਤੇ ਇਹਨੂੰ ਮੇਰਾ ਸੁੱਟਣ ਨੂੰ ਦਿਲ ਨਹੀਂ ਕੀਤਾ। ਪਹਿਲਾਂ ਮੈਂ ਕਿਹਾ ਚਲੋ ਇਹਦੇ ਨੂੰ ਨਾ ਰੀਲਾਂ ਵਗੈਰਾ ਪਾ ਲਾਂਗੇ, ਕਾਫੀ ਰੀਲਾਂ ਵਾਸਤੇ ਡੱਬੇ ਮੈਂ ਰੱਖੇ ਹੋਏ ਨੇ। ਅਤੇ ਇਹਨਾਂ ਮੈਂ ਫਿਰ ਇਹਦੇ ਵਿੱਚ ਗੱਚਕ ਹੀ ਪਾਤੀ ਅਤੇ ਬਹੁਤ ਵਧੀਆ ਡੱਬਾ ਸੀ, ਇੰਨਾ ਸੋਹਣਾ ਸੀ ਕਿ ਐਂ ਨਹੀਂ ਕੋਈ ਨਾ ਭੈਣਾਂ ਨੂੰ ਬਹੁਤ ਹੁੰਦਾ ਕਿ ਡੱਬਿਆਂ ਡੁੱਬਿਆਂ ਨਾਲ ਬਹੁਤ ਪਿਆਰ ਹੁੰਦਾ ਕਿ ਇਹੋ ਜਿਹੀਆਂ ਚੀਜ਼ਾਂ ਨੂੰ, ਅਤੇ ਮੇਰਾ ਦਿਲ ਨਹੀਂ ਕਰਦਾ ਇੱਦਾਂ ਦੀਆਂ ਚੀਜ਼ਾਂ ਨੂੰ ਸੁੱਟਣ ਨੂੰ, ਅਤੇ ਮੈਂ ਕੋਈ ਨਾ ਕੋਈ ਚੀਜ਼ ਪਾ ਕੇ ਰੱਖ ਦਿੰਦੀ ਹਾਂ। ਅਤੇ ਇਹ ਵੀ ਮੈਂ ਗੱਚਕ ਵਗੈਰਾ ਰੱਖ ਦਿੱਤੀ ਸੀਗੀ ਕਿ ਜਦੋਂ ਬੱਚੇ ਰੋਟੀ ਪਾਣੀ ਖਾ ਕੇ ਕਦੀ ਟੀਵੀ ਦੇਖਦੇ ਅਤੇ ਉੱਥੇ ਟੇਬਲ 'ਤੇ ਕੋਈ ਚੀਜ਼ ਪਈ ਹੋਈ ਰੱਖ ਦੇਵਾਂ ਅਤੇ ਫਿਰ ਖਾ ਲੂਗੇ। ਵਰਿਆਮ ਨੇ ਆਪਣੇ ਆਪ ਚੀਜ਼ ਕਦੀ ਨਹੀਂ ਲੈਣੀ ਕਿ ਮੈਨੂੰ ਭੁੱਖ ਆ ਅਤੇ ਮੈਂ ਕੋਈ ਚੀਜ਼ ਖਾ ਲਾਂ, ਉਹਨੂੰ ਇੱਦਾਂ ਦੀ ਕੋਈ ਨਹੀਂ ਹੈਗਾ। ਉਹਨੇ ਕਦੀ ਰੋਟੀ ਦਾ ਵੀ ਇੱਥੋਂ ਤੱਕ ਕਿ ਉਹਨੇ ਮੇਰੇ ਤੋਂ ਰੋਟੀ ਵੀ ਨਹੀਂ ਮੰਗਣੀ, ਮੰਮਾ ਮੈਨੂੰ ਭੁੱਖ ਹੈ ਰੋਟੀ ਦੇ ਦਿਉ, ਅਤੇ ਮੈਂ ਕਹੂੰਗੀ ਖਾ ਲੂੰਗਾ ਮੰਮਾ, ਠਹਿਰ ਕੇ ਖਾਊਂਗਾ। ਫਿਰ ਉਹਨੇ ਆਪੇ ਹੀ ਪਾ ਕੇ ਖਾ ਲੈਣੀ ਜਿਹੜੀ ਚੀਜ਼ ਚਾਹੀਦੀ ਉਹਨੇ ਆਪੇ ਹੀ। ਬਹੁਤੀ ਮੋਸਟਲੀ ਉਹਨੂੰ ਜੇ ਨਾ ਹੀ ਪਸੰਦ ਕੋਈ ਦਾਲ ਸਬਜ਼ੀ ਤਾਂ ਉਹਨੇ ਆਪ ਹੀ ਕੁਕਿੰਗ ਕਰਕੇ ਕੋਈ ਚੀਜ਼ ਇੱਦਾਂ ਦੀ ਬਣਾ ਲੈਣੀ ਆਪਣੇ ਵਾਸਤੇ। ਅਤੇ ਬਹੁਤ ਵਧੀਆ ਆਦਤ ਇਹ ਵੀ ਕਿ ਕਈ ਵਾਰੀ ਬੰਦਾ ਆਪ ਨਾ ਵੀ ਠੀਕ ਹੋਏ ਤਾਂ ਬੱਚਾ ਆਪਣੇ ਵਾਸਤੇ ਕੋਈ ਨਾ ਕੋਈ ਚੀਜ਼ ਬਣਾ ਕੇ ਖਾ ਸਕਦਾ। ਅਤੇ ਇੱਥੇ ਮੈਂ ਨਮਕੀਨ ਵਗੈਰਾ ਲੈ ਕੇ ਆਈ ਸੀ, ਇਹ ਪੋਹਾ ਦਾ ਨਮਕੀਨ ਹੈ, ਘਰੇ ਬਣਾਇਆ ਸੀ ਮੈਂ ਇਹ ਵਾਲਾ। ਅਤੇ ਇਹਦੇ ਵਿੱਚ ਥੋੜ੍ਹਾ ਮੈਂ ਮਟਰ ਵਗੈਰਾ ਜਿਹੜੇ ਮੂੰਗਫਲੀ ਵਗੈਰਾ ਸੀ ਉਹ ਵਿੱਚ ਮਿਕਸ ਕਰ ਦਿੱਤੀ ਥੋੜ੍ਹੀ ਜਿੰਨੀ ਕਿ ਅਤੇ ਇਹਦੇ ਨਾਲ ਬੱਚੇ ਥੋੜ੍ਹਾ ਜਿਹਾ ਨਾ ਤਾਂ ਕੁਛ ਹੈਵੀ ਜਿਹਾ ਹੁੰਦਾ ਹੈ, ਥੋੜ੍ਹਾ ਜਿਹਾ ਹਲਕਾ ਜਿਹਾ ਹੁੰਦਾ। ਦੁੱਧ ਦੇ ਨਾਲ ਕਦੀ ਬੱਚੇ ਦਾ ਦਿਲ ਕਰੇ ਤਾਂ ਕੁਛ ਲੈ ਸਕਦਾ। ਅਤੇ ਇੱਥੇ ਬਾਕੀ ਦੂਸਰਾ ਸਮਾਨ ਸੀ ਜਿਹੜਾ ਇਹ ਕਟੋਰੀਆਂ ਜਿਹੀਆਂ ਸੀ ਚਾਵਲਾਂ ਦੀਆਂ। ਮੈਂ ਤਾਂ ਨਮਕੀਨ ਬਿਸਕਿਟ ਬਿਲਕੁਲ ਨਹੀਂ ਖਾਂਦੀ, ਕਟੋਰੀਆਂ ਜਿਹੀਆਂ ਚਾਵਲਾਂ ਦੀਆਂ ਹਲਕੀਆਂ ਹੁੰਦੀਆਂ ਬਹੁਤ, ਇੱਕ ਦੋ ਪੀਸ ਲੈ ਲੈਣੇ ਕਦੀ ਚਾਹ ਦੇ ਨਾਲ ਦਿਲ ਕੀਤਾ ਤਾਂ।
ਅਦਰਵਾਈਜ਼ ਮੈਂ ਇੱਦਾਂ ਦਾ ਸਮਾਨ ਬਿਲਕੁਲ ਨਹੀਂ ਖਾਂਦੀ, ਪਰ ਵਰਿੰਦਰ ਨੂੰ ਬਹੁਤ ਹੁੰਦਾ ਸਾਡੇ ਨੂੰ ਕਿ ਇਹੋ ਜਿਹੀਆਂ ਚੀਜ਼ਾਂ ਖਾਣੀਆਂ, ਪਰ ਮੈਂ ਅਵੋਇਡ ਕਰਦੀ, ਲੋਕ ਇਹਨਾਂ ਨੂੰ ਖਾਣ ਨਹੀਂ ਦਿੰਦੀ। ਅਤੇ ਇਹਨਾਂ ਨੂੰ ਸ਼ੌਂਕ ਬਹੁਤ ਹੈਗਾ ਵਾ ਇੱਦਾਂ ਦੀ ਚੀਜ਼ਾਂ ਖਾਣ ਦਾ, ਅਤੇ ਮੈਂ ਬਹੁਤ ਘੱਟ ਦਿੰਦੀ ਇਹਨਾਂ ਨੂੰ। ਮੈਂ ਤਾਂ ਅੱਗੋਂ ਇਹਨਾਂ ਕੋਲ ਲੈ ਲੈਂਦੀ, ਕਿਉਂਕਿ ਸਿਹਤ ਨਾ ਇਹਨਾਂ ਦੀ ਵੀ ਠੀਕ ਹੋਣ ਕਰਕੇ ਬਹੁਤ ਹੁੰਦਾ ਮੈਨੂੰ ਕਿ ਬਾਹਰ ਦੀ ਚੀਜ਼ ਨਾ ਹੀ ਖਾਣ, ਚੰਗੀ ਗੱਲ ਆ, ਕੱਚੀਆਂ ਚੀਜ਼ਾਂ ਖਾਣ। ਅਤੇ ਆਪਣਾ ਇਹਨਾਂ ਨੇ ਬਹੁਤ ਆਪਣੇ ਆਪ ਨੂੰ ਬਦਲਿਆ ਹੋਇਆ ਰੂਟੀਨ ਤਾਂ ਪਹਿਲਾਂ ਇਹਨਾਂ ਦਾ ਹੀ ਬਹੁਤ ਸੀਗਾ ਕਿ ਬਹੁਤ ਸ਼ੌਕੀਨ ਨੇ ਇਹ ਇੱਦਾਂ ਦੀਆਂ ਚੀਜ਼ਾਂ ਖਾਣੀਆਂ। ਅਤੇ ਇੱਥੇ ਮੈਂ ਸਾਰੀਆਂ ਚੀਜ਼ਾਂ ਪਾ ਕੇ ਰੱਖ ਦਿੱਤੀਆਂ ਅਤੇ ਮੈਂ ਵੀਡੀਓ ਨਹੀਂ ਸੀ ਬਣਾਈ ਅੱਜ। ਮੇਰਾ ਨਾ ਜਦੋਂ ਭਤੀਜਾ ਆਇਆ, ਗੱਲਾਂ ਬਾਤਾਂ ਕਰਨ ਲੱਗੇ, ਕਾਫੀ ਚਿਰਾਂ ਬਾਅਦ ਆਇਆ ਉਹ, ਅਤੇ ਉਹ ਵੀ ਜੋਬ ਕਰਦਾ, ਹੁਣ ਉਹਦੇ ਕੋਲ ਟਾਈਮ ਨਹੀਂ ਹੈਗਾ ਬਿਲਕੁਲ ਵੀ। ਅਤੇ ਉਹਨੇ ਕੱਲ੍ਹ ਜਾਣਾ ਸੀ ਪਿੰਡ, ਅਤੇ ਬ੍ਰਦਰ ਮੇਰੇ ਨੇ ਕਿਹਾ ਪਹਿਲਾਂ ਭੂਆ ਜੀ ਕੋਲ ਜਾ ਕੇ ਆ। ਅਤੇ ਪਹਿਲਾਂ ਤਾਂ ਮੰਮੀ ਇੱਥੇ ਹੁੰਦੇ ਸੀ, ਚਲੋ ਮੰਮੀ ਹੁਣੀ ਵੀ ਆ ਜਾਂਦੇ, ਛੋਟਾ ਬ੍ਰਦਰ ਆ ਜਾਂਦਾ ਸੀਗਾ, ਭਤੀਜਾ ਮੇਰਾ ਛੋਟਾ ਇੱਥੇ ਰਹਿੰਦਾ ਸੀ, ਉਹ ਆ ਜਾਂਦਾ ਸੀ। ਹੁਣ ਵੱਡਾ ਭਤੀਜਾ ਇੱਥੇ ਆ, ਉਹ ਆ ਕੇ ਲੋਹੜੀ ਦੇ ਕੇ ਗਿਆ ਅਤੇ ਉਹ ਵੀ ਸਮਾਨ ਸਾਰਾ ਕਾਫੀ ਕਿੰਨਾ ਲੈ ਕੇ ਆਇਆ, ਅਤੇ ਉਹ ਵੀ ਮੈਂ ਰੱਖਣਾ ਹਜੇ। ਮੈਂ ਕਿਹਾ ਚਲੋ ਇਹ ਛੋਟਾ ਛੋਟਾ ਸਮਾਨ ਥਾਂ ਆਪਣਾ ਆਪਣਾ ਥਾਂ 'ਤੇ ਰੱਖ ਦਿਓ ਅਤੇ ਫਿਰ ਅਗਲਾ ਕੰਮ ਕਰਦੇ ਹਾਂ। ਅਤੇ ਇਹ ਅੱਜ ਹੋਰ ਕਿਉਂਕਿ ਦਾਲ ਸਬਜ਼ੀ ਮੇਰੀ ਬਣੀ ਪਈ ਆ ਅਤੇ ਫੁਲਕੇ ਉਤਾਰਾਂਗੀ। ਅਤੇ ਵਰਿੰਦਰ ਤਾਂ ਕਹਿ ਰਹੇ ਦਾਲ ਬਣਾ, ਚਾਵਲ ਬਣਾ, ਉਹਨਾਂ ਬਹੁਤ ਪਸੰਦ ਹੈ ਦਾਲ ਚਾਵਲ। ਅਤੇ ਹੁਣ ਸਾਗ ਦੁਪਹਿਰੇ ਖਾਧਾ ਸੀ, ਨਾਲ ਗਾਜਰਾਂ ਮਟਰਾਂ ਦੀ ਸਬਜ਼ੀ ਸੀਗੀ ਅਤੇ ਇਹ ਵੀ ਪਈ ਸੀ। ਅਤੇ ਇੱਥੇ ਬਣ ਰਹੀ ਸੀ ਚਾਹ। ਚਾਹ 'ਚ ਮੈਂ ਪਾਇਆ ਅਦਰਕ, ਦੋ ਕੁ ਲਾਚੀਆਂ ਪਾਈਆਂ ਅਤੇ ਵਧੀਆ ਜਿਹੀ ਚਾਹ ਬਣਾ ਕੇ ਪੀਵਾਂਗੇ ਅਤੇ ਨਾਲ ਥੋੜ੍ਹਾ ਜਿਹਾ ਖਾਵਾਂਗੇ ਮਾੜਾ ਮੋਟਾ। ਅਤੇ ਇਸ ਤੋਂ ਬਾਅਦ ਰੈਗੂਲਰ ਹੀ ਸੋਚ ਰਹੀ ਹਾਂ ਮੈਂ ਵਲੋਗ ਪਾਇਆ ਕਰਾਂ। ਤੁਸੀਂ ਭੈਣ ਭਰਾ ਬਹੁਤ ਪਿਆਰ ਕਰ ਰਹੇ ਹੋ। ਅਗਰ ਚੈਨਲ 'ਤੇ ਨਵੇਂ ਆਏ ਹੋ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਹਾਈਪ ਦਾ ਬਟਨ ਹੁੰਦਾ ਉਹਨੂੰ ਪ੍ਰੈਸ ਕਰ ਦਿਓ, ਅਤੇ ਤੁਹਾਡੇ ਹਾਈਪ ਕਰਨਾ, ਲਾਈਕ ਕਰਨਾ ਬਹੁਤ ਮੋਟੀਵੇਸ਼ਨ ਮਿਲਦਾ ਹੈ। ਅਤੇ ਅੱਛੇ ਅੱਛੇ ਕਮੈਂਟ ਕਰਦੇ ਹੋ ਤੁਸੀਂ, ਕਮੈਂਟ ਕਰਿਆ ਕਰੋ ਸਾਨੂੰ, ਹੋਰ ਵੀ ਦੱਸਿਆ ਕਰੋ ਸਾਡੇ ਵਲੋਗ ਕਿੱਦਾਂ ਦੇ ਬਣਦੇ ਆ। ਜੇ ਤੁਹਾਨੂੰ ਥੋੜ੍ਹੇ ਜਿਹੇ ਵੀ ਸਾਡੇ ਵਲੋਗ ਵਧੀਆ ਲੱਗਦੇ, ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰਿਆ ਕਰੋ, ਆਪਣੇ ਫਰੈਂਡ ਸਰਕਲ ਦੇ ਵਿੱਚ ਸ਼ੇਅਰ ਕਰ ਦਿਆ ਕਰੋ ਵੀਡੀਓ ਨੂੰ। ਅਤੇ ਤੁਹਾਡੀ ਸਪੋਰਟ ਦੇ ਨਾਲ ਹੀ ਸਾਰੇ ਭੈਣ ਭਰਾ ਬਹੁਤ ਮਿਹਨਤ ਕਰ ਰਹੇ ਨੇ ਜਿੰਨੇ YouTube 'ਤੇ ਆਏ ਨੇ, ਅਤੇ ਇੱਕ ਦੂਜੇ ਦਾ ਸਪੋਰਟ ਕਰਿਆ ਕਰੋ। ਅਤੇ ਬਹੁਤ ਦਿਨਾਂ ਤੋਂ ਮੈਨੂੰ ਡਿਸਲਾਈਕਸ ਬਹੁਤ ਆ ਰਹੇ ਸੀਗੇ, ਹੈ ਨਾ, ਅਤੇ ਡਿਸਲਾਈਕ ਦੱਸਿਆ ਕਰੋ ਕਿ ਸਾਨੂੰ ਤੁਹਾਡੀਆਂ ਵੀਡੀਓ ਇੱਦਾਂ ਦੀਆਂ ਬਣਦੀਆਂ ਨੇ, ਅਤੇ ਜੇ ਨਹੀਂ ਅੱਛੀਆਂ ਲੱਗਦੀਆਂ ਸਾਨੂੰ ਜ਼ਰੂਰ ਕਮੈਂਟ ਕਰਕੇ ਦੱਸਿਆ ਕਰੋ ਅਤੇ ਡਿਸਲਾਈਕ ਨਾ ਮਾਰਿਆ ਕਰੋ ਪਲੀਜ਼। ਅਤੇ ਸਾਨੂੰ ਸਗੋਂ ਮੋਟੀਵੇਸ਼ਨ ਮਿਲਦੀ ਹੈ ਜੇ ਤੁਸੀਂ ਸਾਨੂੰ ਕੁਛ ਦੱਸੋਗੇ, ਕਮੈਂਟ ਕਰਕੇ ਦੱਸੋਗੇ ਤੁਹਾਡੇ ਵਿੱਚ ਇਹ ਕਮੀ ਹੈ, ਹੈ ਨਾ, ਅਸੀਂ ਉਹਨਾਂ ਨੂੰ ਸੁਧਾਰ ਲਿਆਵਾਂਗੇ। ਅਤੇ ਤੁਸੀਂ ਕਿੱਦਾਂ ਦੀਆਂ ਵੀਡੀਓ ਪਸੰਦ ਕਰਦੇ ਹੋ ਸਾਨੂੰ ਇਹ ਵੀ ਦੱਸਿਓ ਜ਼ਰੂਰ, ਅਤੇ ਜ਼ਰੂਰ ਲੈ ਕੇ ਆਵਾਂਗੇ। ਅਤੇ ਘਰ ਦੇ ਅਸੀਂ ਤਾਂ ਮੈਂ ਤਾਂ ਵਲੋਗ ਹੀ ਪਾਉਂਦੀ, ਘਰ ਦਾ ਜੋ ਰੂਟੀਨ ਦਾ ਕੰਮ ਆ ਉਹੀ ਦਿਖਾਉਂਦੀ ਹਾਂ, ਤੁਹਾਡੇ ਨਾਲ ਸ਼ੇਅਰ ਕਰਦੀ ਹਾਂ। ਹਰ ਇੱਕ ਇਨਸਾਨ ਨੂੰ ਹੁੰਦਾ ਕਿ ਅਸੀਂ ਅੱਗੇ ਵਧੀਏ, ਕੁਛ ਜ਼ਿੰਦਗੀ ਵਿੱਚ ਕਰੀਏ। ਸਾਰੇ ਭੈਣ ਭਰਾ ਜਿੰਨੇ ਵੀ YouTube 'ਤੇ ਆਏ ਹੋਏ ਨੇ, ਸਾਰੇ ਆਪਣੇ ਆਪ ਨੂੰ ਕੁਛ ਨਾ ਕੁਛ ਕਰਨਾ ਚਾਹੁੰਦੇ ਨੇ, ਅਤੇ ਜ਼ਰੂਰ ਸਪੋਰਟ ਕਰਿਆ ਕਰੋ ਇੱਕ। ਅਤੇ ਸਾਰੇ ਭੈਣ ਭਰਾਵਾਂ ਨੂੰ ਬਹੁਤ ਬਹੁਤ ਧੰਨਵਾਦ। ਇੱਕ ਵਾਰੀ ਫਿਰ ਤੋਂ ਕਹਿੰਦੀ ਹਾਂ, ਅਗਰ ਤੁਹਾਨੂੰ ਥੋੜ੍ਹੀ ਜਿਹੀ ਵੀਡੀਓ ਚੰਗੀ ਲੱਗੀ, ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰਿਓ। Okay, bye bye, take care, ਸਤਿ ਸ਼੍ਰੀ ਅਕਾਲ।